ਬੱਚਿਆਂ ਵਿੱਚ ਬਚਪਨ ਤੋਂ ਹੀ ਅਗਰ ਕੁਝ ਵੱਖਰਾ ਕਰਨ ਦਾ ਜਜ਼ਬਾ ਹੋਵੇ ਤਾਂ ਉਹ ਬੱਚੇ ਇੱਕ ਨਾ ਇੱਕ ਦਿਨ ਉਸ ਮੰਜ਼ਿਲ ਤੇ ਪਹੁੰਚ ਹੀ ਜਾਂਦੇ ਨੇ, ਫਿਰ ਚਾਹੇ ਉਹਨਾਂ ਨੂੰ ਕਿੰਨੀ ਵੀ ਮਿਹਨਤ ਕਿਉਂ ਨਾ ਕਰਨੀ ਪਵੇ। ਇਸ ਕਥਨ ਨੂੰ ਸੱਚ ਕਰ ਦਿਖਾਇਆ ਹੈ 9ਵੀਂ ਕਲਾਸ ਵਿੱਚ ਪੜ੍ਹਨ ਵਾਲੀ 15 ਸਾਲਾ ਬੱਚੀ ਅਗਮਪ੍ਰੀਤ ਕੌਰ ਨੇ, ਜਿਸ ਨੇ ਛੋਟੀ ਉਮਰੇ ਹੀ ਇੱਕ ਕਿਤਾਬ ਮੋਰ ਦੈੱਨ ਐਨੀਮੀਜ਼ ਐਂਡ ਫ੍ਰੈਂਡਜ਼ ਲਿਖ ਦਿੱਤੀ, ਜਿਸ ਨੂੰ ਉਸ ਨੇ ਸੱਭਿਆਚਾਰ ਸੰਭਾਲ ਸੁਸਾਇਟੀ ਦੇ ਸਹਿਯੋਗ ਨਾਲ ਲੋਕ ਅਰਪਣ ਕੀਤਾ।
ਇਹ ਕਿਤਾਬ ਮੈਂ ਉੱਦਾਂ ਤਾਂ ਮਜ਼ੇ ਲਈ ਲਿਖੀ ਸੀ, ਪਰ ਮੈਨੂੰ ਨਹੀਂ ਪਤਾ ਸੀ ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆਣੀ ਆ। ਮੈਂ 7th class ਵਿੱਚ ਜੀ ਸੀਗੀ ਤੇ ਮੈਂ ਆਪਣੇ ਦੋਸਤ ਦੇ ਘਰ ਗਈ ਸੀ। ਅਸੀਂ ਰਾਤ ਨੂੰ ਕੀ ਕਰਦੇ ਸੀ, ਅਸੀਂ ਸਟੋਰੀਆਂ ਸੋਚਦੇ ਆ ਰਾਤ ਨੂੰ, ਤੇ ਮੈਂ ਸੋਚਿਆ ਕਿ ਮੈਂ ਇੱਕ ਸਟੋਰੀ ਲਿਖ ਲੈਂਦੀ ਹਾਂ, ਜੇ ਹੋ ਗਈ ਫੇਮਸ ਤਾਂ ਠੀਕ ਆ। ਫਿਰ ਇਹ ਇੰਸਪੀਰੇਸ਼ਨ ਸੀਗੀ, ਅਸੀਂ ਦੋਵਾਂ ਨੇ ਇਕੱਠੇ ਨੇ ਸਟੋਰੀ ਬਣਾਈ ਆ।
ਤੇ ਅੱਗੇ ਹੁਣ ਕੀ ਹੈਗਾ?
ਅਗਲਾ ਹੁਣ ਦੇਖੋ, ਸਰਪ੍ਰਾਈਜ਼ ਆ, ਮੈਂ ਦੱਸ ਨਹੀਂ ਸਕਦੀ।
ਘਰਦਿਆਂ ਦਾ ਕਿੰਨਾ ਕੁ ਸਹਿਯੋਗ ਹੈ?
ਪੂਰਾ ਸਹਿਯੋਗ, ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ।
ਲਕਸ਼ ਕੀ ਹੈਗਾ?
ਲਕਸ਼ ਹੈਗਾ ਕਿ ਸਕਸੈਸਫੁਲ ਬਣਨਾ ਆ, ਲੋਕਾਂ ਦੀ ਮਦਦ ਕਰਨੀ ਆ।
ਇਸ ਸੰਬੰਧੀ ਕਰਵਾਏ ਗਏ ਸਮਾਗਮ ਨੂੰ ਸੰਬੋਧਨ ਕਰਦਿਆਂ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਕਿਹਾ ਕਿ ਲੇਖਣ ਇੱਕ ਬਹੁਤ ਹੀ ਪ੍ਰਤਿਭਾਸ਼ਾਲੀ ਕਲਾ ਹੈ। ਜਦੋਂ ਇੰਨੀ ਛੋਟੀ ਉਮਰ ਵਿੱਚ ਬੱਚੀ ਸਮਾਜ ਨੂੰ ਪਨਪ ਰਹੀਆਂ ਘਟਨਾਵਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਵਿੱਚ ਬਿਆਨ ਕਰਦੀ ਹੈ ਤਾਂ ਕਿਤਾਬ ਮਾਤਰ ਇੱਕ ਕਿਤਾਬ ਨਹੀਂ ਰਹਿ ਜਾਂਦੀ, ਬਲਕਿ ਗਿਆਨ ਦਾ ਭੰਡਾਰ ਬਣ ਜਾਂਦੀ ਹੈ।
ਦੇਖੋ, ਅੱਜ ਹੁਸ਼ਿਆਰਪੁਰ ਦੇ ਲੋਕਾਂ ਨੂੰ ਬੜਾ ਮਾਣ ਹੈ ਕਿ ਜਿਹੜੀ ਉੱਭਰ ਰਹੀਆਂ ਜਿਹੜੀ ਬੱਚੀਆਂ ਹੈ, ਉਹ ਹੁਸ਼ਿਆਰਪੁਰ ਦਾ ਨਾਂ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜਿਹੜਾ ਚਮਕਾ ਰਹੀਆਂ। ਪਹਿਲਾਂ ਦ੍ਰਿਸ਼ਟੀ ਤਲਵਾੜ ਨੇ ਫਿਲਮ ਜਗਤ ਦੇ ਵਿੱਚ ਇੱਕ ਆਪਣਾ ਬੜਾ ਨਾਂ ਕੀਤਾ ਹੈ, ਕਿਉਂਕਿ ਬੜੀ ਛੋਟੀ ਉਮਰ 'ਚੋਂ ਉਹਨਾਂ ਨੇ ਇਸ ਖੇਤਰ ਨੂੰ ਅਪਣਾ ਕੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਪੰਜਾਬ ਹੁਸ਼ਿਆਰਪੁਰ ਦਾ ਨਾਂ ਕੀਤਾ ਹੈ। ਔਰ ਦੂਸਰਾ ਅੱਜ ਜਿਹੜਾ ਅਸੀਂ ਕਿਤਾਬ ਦਾ ਵਿਮੋਚਨ ਵੀ ਕੀਤਾ ਹੈ, ਜਿਨ੍ਹਾਂ ਦਾ ਲੋਕਾਰਪਣ ਕੀਤਾ ਹੈ, ਐਸਾ ਅਗਮਪ੍ਰੀਤ ਕੌਰ, ਜਿਨ੍ਹਾਂ ਨੇ ਆਪਣੀ 9ਵੀਂ ਕਲਾਸ 'ਚ ਪੜ੍ਹਦੇ ਹੋਏ ਆਪਣੀ ਕਿਤਾਬ ਮੋਰ ਦੈੱਨ ਐਨੀਮੀਜ਼ ਐਂਡ ਫ੍ਰੈਂਡਜ਼ ਦਾ ਜਿਹੜਾ ਉਹਦਾ ਵਿੱਚ ਜਿਹੜੀ ਰਚਨਾ ਕੀਤੀ ਹੈ। ਔਰ ਅੱਜ ਸੱਭਿਆਚਾਰਕ ਸੰਭਾਲ ਮੰਚ ਵੱਲੋਂ ਉਹਨਾਂ ਦੀ ਇਸ ਪ੍ਰਤਿਭਾਵਾਂ ਨੂੰ ਦੇਖਦੇ ਹੋਏ ਦੋਨਾਂ ਨੂੰ ਸਨਮਾਨਿਤ ਵੀ ਕੀਤਾ ਹੈ ਔਰ ਉੱਥੇ ਮਨਪ੍ਰੀਤ ਜਿਹੜੀ ਆ ਅਗਮਪ੍ਰੀਤ ਕੌਰ ਦਾ ਜਿਹੜੀ ਕਿਤਾਬ ਦਾ ਵਿਮੋਚਨ ਵੀ, ਲੋਕਾਰਪਣ ਵੀ ਕੀਤਾ ਹੈ। ਸੋ ਸਾਡੇ ਵੱਲੋਂ ਉਹਨਾਂ ਦੋਨਾਂ ਬੱਚੀਆਂ ਨੂੰ ਬਹੁਤ ਬਹੁਤ ਵਧਾਈ, ਭਵਿੱਖ 'ਚ ਅੱਗੇ ਵਧਣ, ਸਮਾਜ ਨੂੰ ਸੇਧ ਦੇਣ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਬੀੜਾ ਚੁੱਕਿਆ ਹੈ ਔਰ ਆਪਣੇ ਬਲਬੂਤੇ ਦੇ ਉੱਤੇ ਅੱਗੇ ਸਮਾਜ ਦੇ ਵਿੱਚ ਆਪਣਾ ਨਾਂ ਬਣਾ ਰਹੇ ਨੇ, ਇਸੇ ਤਰ੍ਹਾਂ ਸਮਾਜ ਨੂੰ ਸੰਦੇਸ਼ ਦਿੰਦੇ ਹੋਏ ਅੱਗੇ ਵਧਣ। ਸਾਡੀਆਂ ਸ਼ੁਭਕਾਮਨਾ ਇਹਨਾਂ ਦੋਨਾਂ ਬੱਚੀਆਂ ਦੇ ਨਾਲ ਹੈ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹੁਸ਼ਿਆਰਪੁਰ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਰੋਸ਼ਨ ਕਰਨ।
ਇਸ ਮੌਕੇ ਸਮਿਤੀ ਦੇ ਪ੍ਰਧਾਨ ਕੁਲਵਿੰਦਰ ਜੜਾ ਨੇ ਕਿਹਾ ਕਿ ਸੁਸਾਇਟੀ ਹਮੇਸ਼ਾ ਹੀ ਪ੍ਰਤਿਭਾਸ਼ਾਲੀ ਬੱਚਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਉਨ੍ਹਾਂ ਕਿਹਾ ਕਿ ਅਗਰ ਕਿਸੇ ਵੀ ਬੱਚੇ ਨੂੰ ਇਹ ਲਕਸ਼ ਹਾਸਲ ਕਰਨ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਸਮਿਤੀ ਦੇ ਮੈਂਬਰ ਮਿਲ ਜੁਲ ਕੇ ਉਸ ਸਮੱਸਿਆ ਦਾ ਹੱਲ ਕਰਨ ਲਈ ਤਿਆਰ ਨੇ।
ਸੰਭਾਲ ਸੁਸਾਇਟੀ ਇੱਕ ਸ਼ਹਿਰ ਦੀ ਅਜਿਹੀ ਸੰਸਥਾ ਹੈ ਜਿਹੜੀ ਪੂਰੇ ਜ਼ਿਲ੍ਹੇ 'ਚ ਕੰਮ ਕਰਦੀ ਹੈ ਔਰ ਸੁਸਾਇਟੀ ਮਾਸਟਰ ਜੰਡਾ ਜੀ ਦੀ ਦੇਖ ਰੇਖ ਦੇ ਅੰਦਰ ਜਿਹੜੇ ਸਮਾਜ ਦੇ ਵਿੱਚ ਸੱਭਿਆਚਾਰ ਸੰਭਾਲਣ ਵਾਸਤੇ ਲੋਕ ਲੱਗੇ ਨੇ, ਉਹ ਸੱਭਿਆਚਾਰ ਚਾਹੇ ਲੇਖਣ ਦੀ ਦੁਨੀਆ 'ਚ ਹੋਵੇ, ਚਾਹੇ ਸਾਹਿਤਿਆ ਦੀ ਦੁਨੀਆ 'ਚ ਹੋਵੇ, ਚਾਹੇ ਮਿਊਜ਼ਿਕ ਦੀ ਦੁਨੀਆ 'ਚ ਹੋਵੇ ਤੇ ਚਾਹੇ ਹੋਰ ਪੰਜਾਬ ਦਾ ਜਿਹੜਾ ਬੇਸਿਕ ਸੱਭਿਆਚਾਰ ਆ, ਉਹਨੂੰ ਸੰਭਾਲਣ ਜਿਹੜੇ ਲੋਕ ਲੱਗੇ ਹੋਏ ਨੇ, ਉਹਨਾਂ ਦਾ ਸਮੇਂ-ਸਮੇਂ ਸਿਰ ਜਿੱਥੇ ਸਨਮਾਨ ਵੀ ਕਰਦੀ ਆ, ਉਹਨਾਂ ਨੂੰ ਅੱਗੇ ਵਧਣ ਲਈ ਰਸਤਾ ਵੀ ਦਿੰਦੀ ਹੈ। ਔਰ ਅੱਜ ਦਾ ਜਿਹੜਾ ਇਹ ਕਾਰਜਕ੍ਰਮ ਸੀਗਾ ਅੱਜ ਦਾ, ਮੈਂ ਕਹੂੰਗਾ ਕਿ ਪੰਜਾਬ ਦੀ ਯੰਗੈਸਟ ਆਥਰ, ਜਿਵੇਂ ਕਿ ਤੁਸੀਂ ਫੰਕਸ਼ਨ ਵੀ ਦੇਖਿਆ ਹੋਣਾ ਕਿ 21 ਸਾਲਾ ਆਥਰ ਸੀ ਯੰਗੈਸਟ, ਔਰ ਅੱਜ 15 ਸਾਲਾ ਆਥਰ ਜਿਹੜੀ ਅਗਮਪ੍ਰੀਤ ਕੌਰ, ਜਿਹੜੀ ਕਿ 9ਵੀਂ ਕਲਾਸ ਦੀ ਸਟੂਡੈਂਟ ਹੈ, ਉਹਨੇ ਜਿਹੜੀ ਕਿਤਾਬ ਲਿਖੀ ਆ, ਉਹਦਾ ਅੱਜ ਵਿਮੋਚਨ ਜਿਹੜਾ ਸੀਗਾ ਸੱਭਿਆਚਾਰ ਸੰਭਾਲ ਸੁਸਾਇਟੀ ਵੱਲੋਂ ਕੀਤਾ ਗਿਆ। ਮੈਂ ਤੁਹਾਡੇ ਮਾਧਿਅਮ ਦੇ ਨਾਲ ਦੂਜੇ ਪੇਰੈਂਟਸ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਬੱਚਿਆਂ ਦੇ ਵਿੱਚ ਬਹੁਤ ਸਾਰੇ ਪ੍ਰਤਿਭਾ ਔਰ ਗੁਣ ਜਿਹੜੇ ਆ ਉਹ ਛੁਪੇ ਬੈਠੇ ਆ, ਲੇਕਿਨ ਉਹਨਾਂ ਨੂੰ ਬਾਹਰ ਨਿਕਲਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ ਔਰ ਉਹ ਸਹਿਯੋਗ ਅਗਰ ਤੁਹਾਡਾ ਮਿਲ ਜਾਂਦਾ ਤਾਂ ਤੁਹਾਡੇ ਬੱਚੇ ਜਿਹੜੇ ਆ ਨਵੀਆਂ ਨਵੀਆਂ ਪੀਂਘਾਂ, ਨਵੀਆਂ ਨਵੀਆਂ ਉਡਾਰੀਆਂ ਮਾਰ ਸਕਦੇ ਆ। ਅੱਜ ਅਗਮਪ੍ਰੀਤ ਔਰ ਉਹਦੇ ਨਾਲ ਮੇਰੇ ਖੱਬੇ ਪਾਸੇ ਦੱਸਿਆ ਹੋਣਾ ਦ੍ਰਿਸ਼ਟੀ ਤਲਵਾਰ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਉਹਦਾ ਵੀ ਸੁਸਾਇਟੀ ਵੱਲੋਂ ਸਨਮਾਨ ਸਮਾਰੋਹ ਰੱਖਿਆ ਸੀ, ਪਰ ਮੈਂ ਇੰਨਾ ਜ਼ਰੂਰ ਕਹੂੰਗਾ ਕਿ ਇਹ ਬੱਚੀਆਂ ਨੇ, ਬੇਟੀਆਂ ਨੇ, ਇਹਨਾਂ ਨੂੰ ਪੰਖ ਜਿਹੜੇ ਆ ਖੋਲ੍ਹਣ ਦੀ ਜਿਹੜੀ ਆਜ਼ਾਦੀ ਆ ਉਹ ਮਾਂ-ਬਾਪ ਨੂੰ ਦੇਣੀ ਪੈਣੀ ਆ, ਸਮਾਜ ਨੂੰ ਦੇਣੀ ਪੈਣੀ ਆ।
ਬਹੁਤ ਵਧੀਆ ਲੱਗ ਰਿਹਾ ਜਦੋਂ ਆਪਣੀ ਸੁਸਾਇਟੀ ਦੇ ਲੋਕ ਪਹਿਚਾਣਦੇ ਨੇ, ਸਨਮਾਨ ਕਰਦੇ ਨੇ, ਸਾਡਾ ਹੌਸਲਾ ਵੱਧਦਾ ਹੈ। ਐਂਡ ਅੱਜ ਮੈਂ ਅਗਮ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦੀ ਹਾਂ ਕਿ ਉਹਨੇ ਇੰਨੀ ਸੋਹਣੀ ਬੁੱਕ ਲਿਖੀ ਹੈ ਤੇ ਬੁੱਕ ਦਾ ਨਾਮ ਹੈ ਮੋਰ ਦੈੱਨ ਐਨੀਮੀਜ਼ ਐਂਡ ਫ੍ਰੈਂਡਜ਼, and I hope ਤੁਸੀਂ ਸਾਰੇ ਜਾਣੇ ਉਹ ਬੁੱਕ ਨੂੰ ਪੜ੍ਹੋਗੇ ਤੇ ਰਿਵਿਊ ਦਓਗੇ। ਬਹੁਤ ਹੀ ਸੋਹਣੀ ਬੁੱਕ ਲਿਖੀ ਹੈ। ਉਹ ਹਲੇ ਸਿਰਫ 15 ਸਾਲ ਦੀ ਹੈ, ਪਰ ਜਦੋਂ ਤੁਸੀਂ ਬੁੱਕ ਪੜ੍ਹੋਗੇ ਤੁਹਾਨੂੰ ਇਹ ਲੱਗੇਗਾ ਨਹੀਂ ਕਿ ਸਿਰਫ ਇੱਕ 15 ਸਾਲ ਦੇ ਨਿਆਣੇ ਨੇ ਬੁੱਕ ਲਿਖੀ ਹੈ। And I am really thankful ਕਿ ਤੁਸੀਂ ਸਾਰੇ ਜਾਣੇ ਸਾਨੂੰ ਇਸ ਵਕਤ ਸੁਣ ਰਹੇ ਹੋ ਐਂਡ ਮੇਰੀ ਫਿਲਮ ਨੂੰ ਵੀ ਪਿਆਰ ਦੇਣ ਲਈ thank you.
ਇਸ ਦੌਰਾਨ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਪ੍ਰਸਿੱਧ ਲੇਖਕ ਡਾਕਟਰ ਧਰਮਪਾਲ ਸਾਹਿਲ ਨੇ ਕਿਹਾ ਕਿ ਜਦੋਂ ਇੱਕ ਕਿਤਾਬ ਲਿਖੀ ਜਾਂਦੀ ਹੈ ਤਾਂ ਕੁਝ ਸਮੇਂ ਬਾਅਦ ਉਸ ਨੂੰ ਇਤਿਹਾਸ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਕਿਉਂਕਿ ਇਹ ਕਿਤਾਬ ਸਦਾ ਹੀ ਅਮਰ ਹੋ ਜਾਂਦੀ ਹੈ। ਉਹਨਾਂ ਬੱਚੀ ਨੂੰ ਵਧਾਈ ਦਿੰਦਿਆਂ ਕਿਹਾ ਕਿ ਇੰਨੀ ਛੋਟੀ ਉਮਰ ਵਿੱਚ ਬੱਚੀ ਨੇ ਕਿਤਾਬ ਲਿਖ ਕੇ ਆਪਣੀ ਪ੍ਰਤਿਭਾ ਦਾ ਲੋਹਾ ਮਨਵਾਇਆ ਹੈ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।